ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 7 ਪੋਹ ਦੀ ਰਾਤ ਗੁਜ਼ਰੀ। ਅਗਲੇ ਦਿਨ 8 ਪੋਹ ਦੀ ਸਵੇਰ ਨੂੰ ਸੰਸਾਰ ਦਾ ਅਨੋਖਾ ਯੁੱਧ ਹੋਣ ਜਾ ਰਿਹਾ ਸੀ, ਜਿਸ ਵਿੱਚ ਗਿਣਤੀ ਦੇ 40 ਸਿੰਘ ਜੋ ਕਈ ਦਿਨਾਂ ਦੇ ਭੁੱਖੇ ਤਿਹਾਏ ਤੇ ਥੱਕੇ ਟੁੱਟੇ, ਦੂਸਰੇ ਪਾਸੇ ਲੱਖਾਂ ਦੀ ਗਿਣਤੀ ਵਿੱਚ ਸ਼ਾਹੀ ਫੌਜ, ਜਿਸ ਦੇ ਕੋਲ ਸਮੇਂ ਦਾ ਵਧੀਆ ਤੋਂ ਵਧੀਆ ਹਥਿਆਰ। ਮੁਗਲਾਂ ਦੇ ਇਸ ਟਿੱਡੀ ਦਲ ਨੇ ਗੜ੍ਹੀ ਨੂੰ ਚਾਰੋਂ ਪਾਸਿਓਂ ਘੇਰਿਆ ਹੋਇਆ ਸੀ। ਨਵਾਬ ਵਜ਼ੀਰ ਖਾਨ ਨੇ ਸਵੇਰੇ ਹੀ ਢੰਡੋਰਾ ਪਿਟਵਾ ਦਿੱਤਾ ਕਿ ਗੁਰੂ ਜੀ ਆਪਣੇ ਸਾਥੀਆਂ ਸਮੇਤ ਆਪਣੇ ਆਪ ਨੂੰ ਸਾਡੇ ਹਵਾਲੇ ਕਰ ਦੇਣ ਤਾਂ ਉਹਨਾਂ ਦੀ ਜਾਨ ਬਖਸ਼ ਦਿੱਤੀ ਜਾਵੇਗੀ। ਇਸ ਢੰਡੋਰੇ ਦਾ ਜਵਾਬ ਗੁਰੂ ਜੀ ਨੇ ਤੀਰਾਂ ਦੀ ਬੁਛਾੜ ਦੇ ਨਾਲ ਦਿੱਤਾ। ਅੱਗੋਂ ਦੁਸ਼ਮਣਾਂ ਨੇ ਵੀ ਤੀਰਾਂ ਦਾ ਮੀਂਹ ਵਰਾਉਣਾ ਸ਼ੁਰੂ ਕੀਤਾ। ਗੜ੍ਹੀ ਦੇ ਨੇੜੇ ਆਉਣ ਦੀ ਕਿਸੇ ਦੀ ਹਿੰਮਤ ਨਹੀਂ ਸੀ। ਮੁਗਲ ਜਰਨੈਲ ਨਾਹਰ ਖਾਂ ਨੂੰ ਪਤਾ ਲੱਗਿਆ ਕਿ ਗੜ੍ਹੀ ਦੇ ਵਿੱਚ ਗਿਣਤੀ ਦੇ ਥੋੜ੍ਹੇ ਹੀ ਸਿੰਘ ਹਨ। ਇਸ ਕਰਕੇ ਉਸ ਨੇ ਹਿੰਮਤ ਕੀਤੀ ਕਿ ਪੌੜੀ ਲਾ ਕੇ ਕੰਧ ਟੱਪ ਕੇ ਅੰਦਰ ਦਾਖਲ ਹੋਇਆ ਜਾਵੇ। ਗੁਰੂ ਜੀ ਨੇ ਇੱਕ ਤੀਰ ਛੱਡਿਆ ਤੇ ਨਾਹਰ ਖਾਂ ਨੂੰ ਉੱਥੇ ਹੀ ਚਿੱਤ ਕਰ ਦਿੱਤਾ। ਗਨੀ ਖਾਂ ਨੇ ਸਿਰ ਤਾਂਹ ਚੁੱਕਿਆ ਤੇ ਗੁਰੂ ਜੀ ਨੇ ਇੱਕ ਗੁਰਜ਼ ਮਾਰਿਆ ਤੇ ਗਨੀ ਖਾਂ ਨੂੰ ਵੀ ਉੱਥੇ ਹੀ ਢੇਰੀ ਕਰ ਦਿੱਤਾ। ਤੀਸਰਾ ਮਹਿਮੂਦ ਅਲੀ, ਉਸ ਨੇ ਆਪਣੇ ਦੋ ਸਾਥੀਆਂ ਨੂੰ ਮਰਦਿਆਂ ਦੇਖ ਕੇ ਕੰਧ ਦੇ ਓਹਲੇ ਹੋ ਕੇ ਭੱਜ ਗਿਆ। ਇਸ ਦੀ ਇਸ ਕਾਇਰਤਾ ਨੂੰ, ਬੁਜ਼ਦਿਲੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਨੂੰ ਖਵਾਜਾ ਮਰਦੂਦ ਕਰਕੇ ਲਿਖਿਆ ਹੈ ਜ਼ਫਰਨਾਮੇ ਦੇ ਵਿੱਚ। ਤੇ ਸਤਿਗੁਰੂ ਜੀ ਨੇ ਕਿਹਾ ਕਿ ਜੇਕਰ ਇਹ ਵੀ ਕਿਤੇ ਮਰਦਾਂ ਵਾਂਗ ਮੇਰੇ ਸਾਹਮਣੇ ਆਉਂਦਾ ਤੇ ਇੱਕ ਤੀਰ ਮੈਂ ਇਸ ਨੂੰ ਵੀ ਬਖਸ਼ਦਾ। ਸੋ ਮੁਗਲ ਫੌਜਾਂ ਨੇ ਇੱਕੋ ਵਾਰ ਜ਼ਬਰਦਸਤ ਹਮਲਾ ਕਰਨ ਦੀ ਸੋਚੀ। ਗੁਰੂ ਗੋਬਿੰਦ ਸਿੰਘ ਜੀ ਨੇ ਵੀ ਇਹਨਾਂ ਦੇ ਹਮਲੇ ਦਾ ਜਵਾਬ ਪੰਜ ਪੰਜ ਸਿੰਘਾਂ ਦਾ ਜਥਾ ਅੰਦਰੋਂ ਬਾਹਰ ਭੇਜਣਾ ਸ਼ੁਰੂ ਕੀਤਾ, ਜਿਨ੍ਹਾਂ ਦੇ ਵਿੱਚੋਂ ਪੰਜ ਸਿੰਘਾਂ ਦਾ ਜਥਾ ਜੰਗੇ ਮੈਦਾਨ ਵਿੱਚ ਆਇਆ ਤੇ ਸਿੰਘਾਂ ਨੇ ਗੋਲੀਆਂ ਤੇ ਤੀਰਾਂ ਦੇ ਨਾਲ ਵਰਖਾ ਕਰਕੇ, ਖੂਬ ਲੋਹੇ ਤੇ ਲੋਹਾ ਖੜਕਾ ਕੇ ਜੰਗ ਦਾ ਮੈਦਾਨ ਜਿਹੜਾ ਸੀ ਗਰਮ ਕਰ ਦਿੱਤਾ। ਸੈਂਕੜੇ ਫੌਜੀਆਂ ਨੂੰ ਮਾਰ ਕੇ ਅਖੀਰ ਇਹ ਪੰਜ ਸਿੰਘ ਜਿਹੜੇ ਸਨ ਸ਼ਹਾਦਤ ਦਾ ਜਾਮ ਪੀ ਗਏ।
ਕਿਉਂਕਿ ਇੱਕ ਪਾਸੇ ਲੱਖਾਂ ਦੀ ਗਿਣਤੀ ਤੇ ਇੱਕ ਪਾਸੇ ਗਿਣਤੀ ਦੇ ਪੰਜ ਸਿੰਘ। ਬੜੀ ਬਹਾਦਰੀ ਦੇ ਨਾਲ ਲੜਦੇ ਹੋਏ ਦੁਸ਼ਮਣਾਂ ਦਾ ਚੰਗਾ ਚੋਖਾ ਨੁਕਸਾਨ ਕਰਕੇ ਸ਼ਹਾਦਤਾਂ ਪ੍ਰਾਪਤ ਕਰ ਗਏ। ਸਰਹੰਦ ਦੇ ਨਵਾਬ ਵਜ਼ੀਰ ਖਾਨ ਦੀਆਂ ਹਦਾਇਤਾਂ ਦਾ ਪਾਲਣ ਕਰਦੇ ਹੋਏ ਜਰਨੈਲ ਹਦਾਇਤ ਖਾਨ, ਇਸਮਾਇਲ ਖਾਨ, ਫੌਲਾਦ ਖਾਨ, ਸੁਲਤਾਨ ਖਾਨ, ਅਸਮਾਨ ਖਾਨ, ਜਹਾਨ ਖਾਨ, ਖਲੀਲ ਖਾਨ, ਭੂਰੇ ਖਾਨ ਇੱਕੋ ਵਾਰ ਫੌਜ ਲੈ ਕੇ ਗੜ੍ਹੀ ਵੱਲ ਨੂੰ ਵਧਣ ਲੱਗੇ। ਸਭ ਨੂੰ ਪਤਾ ਸੀ ਕਿ ਏਡਾ ਵੱਡਾ ਹਮਲਾ ਰੋਕਣਾ ਬਹੁਤ ਮੁਸ਼ਕਲ ਹੈ। ਇਸ ਲਈ ਸਿੰਘਾਂ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਉਹ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਜੰਗ ਦੇ ਮੈਦਾਨ ਵਿੱਚੋਂ ਚਲੇ ਜਾਣ। ਇਹ ਸੁਣ ਕੇ ਗੁਰੂ ਜੀ ਨੇ ਕਿਹਾ, ਤੁਸੀਂ ਕਿਹੜੇ ਸਾਹਿਬਜ਼ਾਦਿਆਂ ਦੀ ਗੱਲ ਕਰਦੇ ਹੋ? ਤੁਸੀਂ ਸਾਰੇ ਹੀ ਮੇਰੇ ਸਾਹਿਬਜ਼ਾਦੇ ਹੋ। ਗੁਰੂ ਜੀ ਦਾ ਉੱਤਰ ਸੁਣ ਕੇ ਸਿੰਘ ਹੈਰਾਨ ਰਹਿ ਗਏ। ਸਤਿਗੁਰਾਂ ਨੇ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਜੰਗ ਮੈਦਾਨ ਵਿੱਚ ਜੂਝਣ ਦੀ ਲਈ ਤੋਰ ਦਿੱਤਾ। ਆਪ ਨੇ ਸਾਹਿਬਜ਼ਾਦੇ ਨੂੰ ਥਾਪੜਾ ਦਿੱਤਾ ਤੇ ਕਿਹਾ ਕਿ ਉਹ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਜੰਗ ਦੇ ਮੈਦਾਨ ਵਿੱਚ ਜੂਝਦਿਆਂ ਹੋਇਆਂ ਦੇਖ ਕੇ ਖੁਸ਼ ਹੋਣਗੇ, ਪ੍ਰਸੰਨ ਹੋਣਗੇ। ਬਾਬਾ ਅਜੀਤ ਸਿੰਘ ਦੇ ਨਾਲ ਅੱਠ ਹੋਰ ਸਿੰਘਾਂ ਦਾ ਜਥਾ ਤੋਰਿਆ ਗਿਆ। ਬਾਬਾ ਜੀ ਦੀ ਉਮਰ 18 ਸਾਲ ਦੀ ਸੀ। ਗੜ੍ਹੀ ਵਿੱਚੋਂ ਬਾਹਰ ਨਿਕਲਦਿਆਂ ਹੀ ਸਿੰਘਾਂ ਨੇ ਜੈਕਾਰੇ ਛੱਡਣੇ ਸ਼ੁਰੂ ਕੀਤੇ, ਨਗਾਰੇ ਤੇ ਚੋਟਾਂ ਵੱਜੀਆਂ। ਸਾਹਿਬਜ਼ਾਦਾ ਅਜੀਤ ਸਿੰਘ ਨੂੰ ਗੜ੍ਹੀ ਦੇ ਵਿੱਚੋਂ ਬਾਹਰ ਨਿਕਲਦਿਆਂ ਹੋਇਆਂ ਦੇਖ ਕੇ ਤੇ ਮੁਗਲ ਫੌਜੀਆਂ ਨੂੰ ਭੁਲੇਖਾ ਲੱਗਿਆ ਕਿ ਗੁਰੂ ਜੀ ਖੁਦ ਆ ਗਏ ਹਨ। ਇਸ ਕਰਕੇ ਜਿੱਧਰ ਨੂੰ ਵੀ ਕਿਸੇ ਦਾ ਮੂੰਹ ਸੀ, ਭੱਜਣਾ ਸ਼ੁਰੂ ਕਰ ਦਿੱਤਾ। ਇਹਨਾਂ ਦੇ ਜਰਨੈਲਾਂ ਨੇ ਇਹਨਾਂ ਨੂੰ ਰੋਕਿਆ ਤੇ ਕਿਹਾ ਕਿ ਇੱਕ ਛੋਟੇ ਜਿਹੇ ਬੱਚੇ ਤੋਂ ਡਰ ਕੇ ਭੱਜਣਾ ਸ਼ੁਰੂ ਕਰ ਦਿੱਤਾ ਹੈ। ਸੋ ਗੁਰੂ ਗੋਬਿੰਦ ਸਿੰਘ ਜੀ ਦਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਅਤੇ ਸਾਥੀ ਸਿੰਘਾਂ ਨੇ ਤੀਰਾਂ ਦੇ ਨਾਲ ਕਈਆਂ ਦੀਆਂ ਛਾਤੀਆਂ ਵਿੰਨ੍ਹ ਸੁੱਟੀਆਂ। ਬਾਬਾ ਜੀ ਨੇ ਗੱਜ ਕੇ ਕਿਹਾ ਕਿ ਉਹੀ ਮਾਈ ਦਾ ਲਾਲ ਸਾਹਮਣੇ ਆਵੇ ਜਿਸ ਨੂੰ ਮੌਤ ਪਿਆਰੀ ਹੈ। ਕਈ ਭੱਜ ਕੇ ਸਾਹਮਣੇ ਆਏ। ਬਾਬਾ ਜੀ ਨੇ ਐਸੀ ਮਾਰ ਮਾਰੀ, ਐਸੀ ਮਾਰ ਮਾਰੀ ਕਿ ਅੱਲਾ ਅੱਲਾ ਕਰ ਪੁਕਾਰ ਉੱਠੇ। ਅੱਲਾ ਯਾਰ ਖਾਂ ਜੋਗੀ ਲਿਖਦਾ ਹੈ, ਸਾਹਿਬਜ਼ਾਦਾ ਜੀਜਾਂ ਨੇ ਭਗਦੜ ਥੀ ਮਚਾ ਦੀ, ਜੇ ਫੌਜ ਭਗਾ ਦੀ, ਵੋ ਫੌਜ ਭਗਾ ਦੀ। ਬਾਬਾ ਜੀ ਅਤੇ ਸਿੰਘਾਂ ਦੇ ਕੋਲੋਂ ਜਦੋਂ ਤੀਰ ਮੁੱਕ ਗਏ ਤੇ ਉਹਨਾਂ ਨੇ ਆਪਣੀਆਂ ਭਗੌਤੀਆਂ ਸੂਤ ਲਈਆਂ। ਬਾਬਾ ਅਜੀਤ ਸਿੰਘ ਜੀ ਨੇ ਨੇਜੇ ਦੇ ਨਾਲ ਦੁਸ਼ਮਣਾਂ ਦੀਆਂ ਛਾਤੀਆਂ ਫੁੰਡਣੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਨੇ ਸੰਜੋਅ ਦੇ ਨਾਲ ਢੱਕੇ ਹੋਏ ਇੱਕ ਮੁਗਲ ਜਰਨੈਲ ਦੇ ਸੀਨੇ ਵਿੱਚ ਨੇਜਾ ਮਾਰਿਆ। ਅਣੀ ਮੁੜਨ ਕਰਕੇ ਨੇਜਾ ਖੁੱਭਿਆ ਹੀ ਰਿਹਾ। ਬਾਬਾ ਜੀ ਨੇ ਤਲਵਾਰ ਸੰਭਾਲ ਲਈ।
ਤੇ ਫੌਜਾਂ ਦੇ ਵਿਚਕਾਰ ਵੀਰਤਾ ਦੇ ਜੌਹਰ ਵਿਖਾਉਣ ਲੱਗੇ। ਲੜਦੇ ਲੜਦੇ ਅੱਠੇ ਸਿੰਘ ਸ਼ਹੀਦ ਹੋ ਗਏ, ਸ਼ਹਾਦਤ ਦਾ ਜਾਮ ਪੀ ਗਏ। ਇੱਕ ਮੁਗਲ ਸਰਦਾਰ ਨੇ ਨੇਜੇ ਨਾਲ ਵਾਰ ਕੀਤਾ ਤੇ ਬਾਬਾ ਅਜੀਤ ਸਿੰਘ ਜੀ ਦਾ ਘੋੜਾ ਜਿਹੜਾ ਸੀ, ਉਹ ਜ਼ਖਮੀ ਹੋ ਗਿਆ। ਬਾਬਾ ਜੀ ਪੈਦਲ ਹੀ ਤਲਵਾਰ ਵਾਹੁਣ ਲੱਗ ਪਏ ਤੇ ਆਪ ਦੀ ਚਲਾਈ ਹੋਈ ਤਲਵਾਰ ਦਾ ਜ਼ਿਕਰ ਕਵੀ ਸੈਣਾ ਸਿੰਘ ਜੀ ਇਸ ਤਰ੍ਹਾਂ ਕਰਦੇ ਹਨ: ਟੂਟ ਕੇ ਸਾਂਗ ਦੁਏ ਟੂਕ ਹੁਏ ਭੁਇ ਪਰੀ, ਗਹੀ ਤਲਵਾਰ ਦਲ ਦਲ ਬਹੁਤ ਮਾਰੇ। ਏਕ ਕੇ ਸੀਸ ਧਰ ਦੋਇ ਟੁਕਰੇ ਕਰੇ, ਦੋਇ ਕੇ ਸੀਸ ਧਰਤ ਕਰਤ ਚਾਰੇ। ਸੋ ਇੱਕ ਇੱਕ ਵਾਰ ਕਈਆਂ ਨੂੰ ਲਪੇਟਦਾ ਹੋਇਆ, ਕਈਆਂ ਦੇ ਟੁਕੜੇ ਕਰਦਾ ਕਰਦਾ ਉਸ ਦੇ ਘੋੜੇ ਤੱਕ ਵੀ ਖਤਮ ਕਰ ਦਿੰਦਾ ਸੀ। ਬਾਬਾ ਅਜੀਤ ਸਿੰਘ ਜੀ ਨੂੰ ਇਕੱਲਿਆਂ ਲੜਦਿਆਂ ਵੇਖ ਕੇ ਵੈਰੀ ਇੱਕੋ ਵਾਰ ਉਹਨਾਂ ਦੇ ਉੱਤੇ ਟੁੱਟ ਪਏ। ਬਾਬਾ ਜੀ ਲੜਦਿਆਂ ਲੜਦਿਆਂ ਸ਼ਹੀਦ ਹੋ ਗਏ। ਗੁਰੂ ਜੀ ਯੁੱਧ ਨੂੰ ਬੜੇ ਗਹੁ ਦੇ ਨਾਲ ਵੇਖ ਰਹੇ ਸਨ ਤੇ ਬਾਬਾ ਅਜੀਤ ਸਿੰਘ ਜੀ ਨੂੰ ਸ਼ਹੀਦ ਹੁੰਦੇ ਦੇਖ ਕੇ ਗੁਰੂ ਜੀ ਨੇ ਗੜ੍ਹੀ ਦੇ ਵਿੱਚੋਂ ਉੱਚੀ ਜੈਕਾਰਾ ਛੱਡਿਆ ਤੇ ਵਾਹਿਗੁਰੂ ਦਾ ਸ਼ੁਕਰ ਕੀਤਾ। ਵੱਡੇ ਭਰਾ ਨੂੰ ਸ਼ਹੀਦ ਹੁੰਦਿਆਂ ਵੇਖ ਕੇ ਸਾਹਿਬਜ਼ਾਦਾ ਜੁਝਾਰ ਸਿੰਘ ਨੇ ਗੁਰੂ ਪਿਤਾ ਤੋਂ ਜੰਗ ਵਿੱਚ ਜਾਣ ਦੀ ਆਗਿਆ ਮੰਗੀ। ਗੁਰੂ ਜੀ ਨੇ ਬੜੀ ਖੁਸ਼ੀ ਨਾਲ ਬਾਬਾ ਜੁਝਾਰ ਸਿੰਘ ਨੂੰ ਜੰਗ ਦੇ ਮੈਦਾਨ ਵੱਲ ਨੂੰ ਤੋਰਿਆ। ਪੰਜ ਸਿੰਘਾਂ ਦਾ ਜਥਾ ਨਾਲ ਤੋਰਿਆ। ਉਹਨਾਂ ਦੀ ਉਮਰ ਉਦੋਂ ਕੋਈ 14 ਕੁ ਸਾਲਾਂ ਦੀ ਸੀ। ਉਹਨਾਂ ਨੇ ਮੈਦਾਨ ਵਿੱਚ ਆਉਣ ਦੇ ਨਾਲ ਹੀ ਮੈਦਾਨ ਜੰਗ ਜਿਹੜਾ ਸੀ, ਉਹ ਫੇਰ ਗਰਮ ਹੋ ਗਿਆ। ਮੁਗਲਾਂ ਨੇ ਬਾਬਾ ਜੀ ਦੇ ਜਥੇ ਨੂੰ ਘੇਰਾ ਪਾ ਲਿਆ। ਬਾਬਾ ਜੀ ਨੇ ਹੱਥ ਵਿੱਚ ਨੇਜਾ ਲੈ ਕੇ ਵੈਰੀਆਂ ਦੀਆਂ ਛਾਤੀਆਂ ਫੁੰਨਣੀਆਂ ਸ਼ੁਰੂ ਕਰ ਦਿੱਤੀਆਂ। ਵੀਰ ਬਾਲਕ ਨੇ ਚੰਗਾ ਯੁੱਧ ਮਚਾਇਆ। ਗੜ੍ਹੀ ਤੋਂ ਗੁਰੂ ਜੀ ਮੁਗਲ ਫੌਜਾਂ ਤੇ ਤੀਰਾਂ ਦੀ ਝੜੀ ਲਾ ਰਹੇ ਸਨ। ਘੇਰਾ ਟੁੱਟ ਗਿਆ। ਬਾਬਾ ਜੀ ਤੀਰਾਂ ਦੀ ਛਾਂ ਹੇਠ ਅੱਗੇ ਵੱਧਦੇ ਗਏ। ਫਿਰ ਆਪ ਨੇ ਤਲਵਾਰ ਹੱਥ ਵਿੱਚ ਲੈ ਲਈ ਤੇ ਵੈਰੀਆਂ ਦੇ ਚੰਗੇ ਆਹੂ ਲਾਏ। ਪਰ ਮੁਗਲ ਫੌਜਾਂ ਦੇ ਹੜ੍ਹ ਅੱਗੇ ਛੇ ਸਿੰਘ ਕਿੰਨੀ ਕੁ ਦੇਰ ਲੜ ਸਕਦੇ ਸਨ? ਇੱਕ ਇੱਕ ਕਰਕੇ ਸਾਰੇ ਸਿੰਘ ਜਿਹੜੇ ਸਨ, ਸ਼ਹੀਦ ਹੋ ਗਏ। ਪਰ ਉਹਨਾਂ ਨੇ ਇਹ ਸਿੱਧ ਕਰ ਦਿੱਤਾ ਕਿ ਇਕੱਲਾ ਖਾਲਸਾ ਲੱਖਾਂ ਵੈਰੀਆਂ ਦੇ ਵਿੱਚ ਯੁੱਧ ਮਚਾ ਸਕਦਾ ਹੈ। ਉੱਧਰ ਸੂਰਜ ਛਿਪ ਗਿਆ, ਇੱਧਰ ਚਮਕੌਰ ਦੇ ਮੈਦਾਨ ਵਿੱਚ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਸ਼ਹਾਦਤ ਪ੍ਰਾਪਤ ਕਰ ਗਏ। ਗੁਰੂ ਜੀ ਨੇ ਫਿਰ ਜੈਕਾਰਾ ਛੱਡਿਆ। ਰਾਤ ਪੈ ਗਈ, ਜੰਗ ਬੰਦ ਹੋ ਗਈ। ਰਹਿਰਾਸ ਸਾਹਿਬ ਜੀ ਦਾ ਪਾਠ ਹੋਇਆ। ਸਤਿਗੁਰਾਂ ਨੇ ਸਿੰਘਾਂ ਨੂੰ ਚੜ੍ਹਦੀ ਕਲਾ ਵਿੱਚ ਰਹਿ ਕੇ ਜੂਝਦਿਆਂ ਹੋਇਆਂ ਸ਼ਹਾਦਤ ਪਾਉਣ ਦਾ ਉਪਦੇਸ਼ ਦਿੱਤਾ।
ਔਰ ਅਗਲੇ ਦਿਨ ਦਾ ਪ੍ਰੋਗਰਾਮ ਦਿੱਤਾ ਕਿ ਅਗਲੇ ਦਿਨ ਗੁਰੂ ਗੋਬਿੰਦ ਸਿੰਘ ਜੀ ਦੀ ਅਗਵਾਈ ਦੇ ਵਿੱਚ ਸਿੰਘ ਜਿਹੜੇ ਹਨ, ਜੰਗੀ ਮੈਦਾਨ ਵਿੱਚ ਸ਼ਹਾਦਤ ਦੇਣ ਵਾਸਤੇ ਜਾਣਗੇ। ਸਿੱਖਾਂ ਨੂੰ ਫਿਕਰ ਪੈ ਗਿਆ ਕਿ ਇਸ ਸਮੇਂ ਗੁਰੂ ਜੀ ਦੀ ਦਿੱਤੀ ਹੋਈ ਸ਼ਹਾਦਤ ਸਿੱਖ ਪੰਥ ਲਈ ਕਰਾਰੀ ਸੱਟ ਹੋਵੇਗੀ। ਇਸ ਕਰਕੇ ਜਿਵੇਂ ਕਿਵੇਂ ਹੋਏ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਗੜ੍ਹੀ ਵਿੱਚੋਂ ਸੁਰੱਖਿਅਤ ਬਾਹਰ ਭੇਜਿਆ ਜਾਵੇ। ਸਿੱਖਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਅੱਗੇ ਬੇਨਤੀ ਕੀਤੀ, ਪਰ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਬੇਨਤੀ ਠੁਕਰਾ ਦਿੱਤੀ ਕਿ ਲੋਕ ਮੈਨੂੰ ਕਾਇਰ ਕਹਿਣਗੇ ਕਿ ਆਪਣੇ ਸਿੱਖ ਮਰਵਾ ਕੇ, ਆਪਣੇ ਪੁੱਤਰ ਮਰਵਾ ਕੇ ਆਪ ਗੜ੍ਹੀ ਵਿੱਚੋਂ ਨਿਕਲ ਕੇ ਚਲਾ ਗਿਆ। ਸਿੱਖਾਂ ਨੇ ਪੰਜ ਸਿੰਘ ਰਲ ਕੇ ਤੇ ਗੁਰਮਤਾ ਪਾਸ ਕੀਤਾ ਤੇ ਹੁਣ ਗੁਰੂ ਗੋਬਿੰਦ ਸਿੰਘ ਜੀ ਨੂੰ ਬੇਨਤੀ ਨਹੀਂ, ਹੁਕਮ ਸੁਣਾਇਆ ਕਿ ਇਹ ਪੰਥ ਦਾ ਹੁਕਮ ਹੈ। ਜਦੋਂ ਤੁਸੀਂ ਪੰਜਾਂ ਤੋਂ ਅੰਮ੍ਰਿਤ ਛਕਿਆ ਸੀ, ਉਦੋਂ ਪੰਜਾਂ ਦਾ ਹੁਕਮ ਮੰਨਣ ਦੀ ਵਾਅਦਾ ਕੀਤਾ ਸੀ ਤੁਸੀਂ, ਤੇ ਹੁਣ ਤੁਹਾਨੂੰ ਬੇਨਤੀ ਨਹੀਂ, ਹੁਣ ਤੁਹਾਨੂੰ ਹੁਕਮ ਹੈ, ਪੰਥ ਦਾ ਹੁਕਮ ਹੈ ਕਿ ਜਿਤਨੀ ਜਲਦੀ ਹੋਵੇ ਤੇ ਇਸ ਗੜ੍ਹੀ ਵਿੱਚੋਂ ਸੁਰੱਖਿਅਤ ਬਾਹਰ ਚਲੇ ਜਾਓ। ਸਤਿਗੁਰੂ ਜੀ ਨੇ ਇਹਨਾਂ ਪੰਜਾਂ ਦੇ ਹੁਕਮ ਅੱਗੇ ਸੀਸ ਨਿਵਾਇਆ ਤੇ ਨਾਲ ਹੀ ਬੇਨਤੀ ਕੀਤੀ ਕਿ ਮੈਂ ਆਪਣੇ ਨਾਲ ਕੁਝ ਸਿੰਘ ਲੈ ਕੇ ਜਾਵਾਂਗਾ ਔਰ ਛੁਪ ਕੇ ਨਹੀਂ ਜਾਵਾਂਗਾ, ਮੈਂ ਤਾੜੀ ਮਾਰ ਕੇ ਜਾਵਾਂਗਾ। ਪੰਥ ਨੇ ਆਗਿਆ ਦਿੱਤੀ ਕਿ ਜਿਵੇਂ ਤੁਹਾਡੀ ਮਰਜ਼ੀ, ਤੁਸੀਂ ਇਸ ਗੜ੍ਹੀ ਵਿੱਚੋਂ ਸੁਰੱਖਿਅਤ ਬਾਹਰ ਚਲੇ ਜਾਓ। ਸੋ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ, ਤਿੰਨ ਸਿੰਘਾਂ ਨੂੰ ਨਾਲ ਲਿਆ ਅਤੇ ਘੇਰੇ ਵਿੱਚੋਂ ਬਾਹਰ ਜਾਣ ਦੀ ਵਿਉਂਤ ਜਿਹੜੀ ਸੀ ਉਹ ਸਮਝਾਈ ਕਿ ਇੰਨੀ ਇੰਨੀ ਦੂਰੀ ਤੋਂ ਚਲਾਂਗੇ, ਇੰਨੀ ਦੂਰੀ ਤੇ ਜਾ ਕੇ ਹਰੇਕ ਸਿੱਖ ਜਿਹੜਾ ਹੈ ਉਹ ਤਾੜੀ ਮਾਰੇਗਾ ਤੇ ਇਹ ਆਵਾਜ਼ ਦੇਵੇਗਾ ਤੇ ਇਸ ਤਰ੍ਹਾਂ ਤੀਰਾਂ ਦੀ ਬੁਛਾੜ ਕਰਦਿਆਂ ਹੋਇਆਂ ਘੇਰੇ ਵਿੱਚੋਂ ਸੁਰੱਖਿਅਤ ਪਾਰ ਲੰਘਣਾ ਹੈ। ਸੋ ਰਾਤ ਦੇ ਹਨੇਰੇ ਵਿੱਚ ਥੋੜ੍ਹੀ ਦੂਰੀ ਤੇ ਜਾ ਕੇ ਉੱਚੀ ਟਿੱਬੀ ਤੇ ਚੜ੍ਹ ਕੇ ਗੁਰੂ ਜੀ ਨੇ ਉੱਚੀ ਆਵਾਜ਼ ਦਿੱਤੀ, "ਪੀਰੇ ਹਿੰਦ ਮੇਂ ਰਵਦ, ਪੀਰੇ ਹਿੰਦ ਮੇਂ ਰਵਦ", ਜਿਸ ਦਾ ਅਰਥ ਸੀ ਹਿੰਦ ਦਾ ਪੀਰ ਜਾ ਰਿਹਾ ਹੈ, ਆਜੋ ਜਿਸ ਨੇ ਰੋਕਣਾ ਹੈ। ਇੰਨੀ ਦੇਰ ਨੂੰ ਦੂਸਰੇ ਪਾਸੇ ਆਵਾਜ਼ ਆਈ, ਇੰਨੀ ਦੇਰ ਨੂੰ ਤੀਸਰੇ ਪਾਸਿਓਂ ਆਵਾਜ਼ ਆ ਗਈ। ਇਸ ਤਰ੍ਹਾਂ ਆਵਾਜ਼ ਦੇ ਕੇ ਤੇ ਤੀਰਾਂ ਦੀ ਬੁਛਾੜ ਕਰਦੇ ਹੋਏ ਗੁਰੂ ਜੀ ਘੇਰੇ ਤੋਂ ਸੁਰੱਖਿਅਤ ਬਾਹਰ ਚਲੇ ਗਏ।
ਇੱਕ ਮਿਸਾਲਚੀ ਨੇ ਮਿਸਾਲ ਜਗਾ ਕੇ ਦੇਖਣਾ ਚਾਹਿਆ। ਗੁਰੂ ਜੀ ਨੇ ਉਸ ਦਾ ਨਿਸ਼ਾਨਾ ਬਣ ਕੇ ਉਸ ਨੂੰ ਵੀ ਚਿੱਤ ਕਰ ਦਿੱਤਾ। ਇੱਧਰ ਮੁਗਲ ਫੌਜਾਂ ਅਬੜਵਾਹੇ ਉੱਠੀਆਂ ਤੇ ਆਪਸ ਦੇ ਵਿੱਚ ਹੀ ਲੜਨ ਲੱਗ ਪਈਆਂ ਤੇ ਇਹਨਾਂ ਦਾ ਆਪਸ ਦੇ ਵਿੱਚ ਹੀ ਲੜ ਕੇ ਚੋਖਾ ਨੁਕਸਾਨ ਹੋ ਗਿਆ।